ਸਾਨੂੰ ਅੱਜ ਇਨਫੋਰਮੇਸ਼ਨ ਜਿਹੜੀ ਸੀਗੀ, ਸਾਡੀ ਜਿਹੜੀ ਇੱਕ ਰੈਗੂਲਰ ਇੱਥੇ ਗਸ਼ਤਾਂ ਚੱਲਦੀ ਰਹਿੰਦੀਆਂ, ਜਿਵੇਂ ਡੀਜੀਪੀ ਸਾਹਿਬ ਦੇ ਹੁਕਮ ਮੁਤਾਬਕ ਨਾ ਸਾਡੇ ਨਾਕਾਬੰਦੀ, ਗਸ਼ਤਾਂ, ਕਾਰਡਨ ਸਰਚ ਆਪਰੇਸ਼ਨ ਚੱਲਦੇ ਰਹਿੰਦੇ ਨੇ। ਅੱਜ ਇੱਥੇ ਦੌਰਾਨੇ ਗਸ਼ਤ ਜਿਹੜੀ ਟੀਮ ਹਾਜ਼ਰ ਸੀ, ਸੁਨਸਾਨ ਏਰੀਆ ਇੱਕ ਯੂਨੀਵਰਸਿਟੀ ਕਰਕੇ ਇੱਥੇ ਗਸ਼ਤ ਚੱਲਦੀ ਰਹਿੰਦੀ ਹੈ ਵੀ ਕੋਈ ਮਾੜੇ ਅਨਸਰ ਲਾਗੇ ਨਾ ਹੋਣ। ਤੇ ਇੱਥੇ ਗਸ਼ਤ ਨੂੰ ਦੇਖ ਕੇ ਜਿਹੜੇ ਦੋ ਅਣਪਛਾਤੇ ਬੰਦੇ ਸੀਗੇ, ਉਹ ਘਬਰਾ ਕੇ ਜਿਹੜਾ ਮੋਟਰਸਾਈਕਲ ਸੀਗਾ ਉਹਨਾਂ ਭਜਾ ਕੇ ਭਜਾਉਣ ਲੱਗੇ ਸੀਗੇ। ਤੇ ਬਾਰਿਸ਼ ਹੋਣ ਕਰਕੇ ਤੇ ਆਹ ਜਿਹੜਾ ਏਰੀਆ ਜਿਹੜਾ ਹੈਗਾ ਵੈਲ ਡਿਵੈਲਪ ਨਹੀਂ ਹੈਗਾ, ਇੱਥੇ ਕਾਫੀ ਖੱਡੇ ਨੇ, ਉਹ ਬੰਦੇ ਮੋਟ- ਅ, ਪੱਥਰ 'ਚ ਵੱਜ ਗਏ। ਇੱਥੇ ਜਿਵੇਂ ਤੁਸੀਂ ਦੇਖ ਸਕਦੇ ਹੋ ਬਾਈਕ ਗਿਰਿਆ ਹੋਇਆ, ਗਿਰ ਗਏ ਨੇ, ਉਹਨਾਂ ਦੇ ਸੱਟਾਂ ਲੱਗੀਆਂ। ਉਹਨਾਂ ਨੂੰ ਜਦੋਂ ਦੌਰਾਨੇ ਪੁੱਛ- ਆਪਣਾ ਘਬਰਾਏ ਹੋਏ ਸੀਗੇ, ਵੇਖ ਕੇ ਭਜਾਉਣ ਲੱਗੇ ਸੀ, ਤੇ ਪੁਲਿਸ ਨੇ ਉਸੇ ਦੌਰਾਨ ਇਹਨਾਂ ਨੂੰ ਪੁੱਛਗਿੱਛ ਕੀਤੀ ਸੀ ਤੇ ਜਿਹਤੋਂ ਪਤਾ ਲੱਗਿਆ ਵੀ ਇੱਕ ਲੱਕੀ ਹੈ ਤੇ ਇੱਕ ਆਪਣਾ ਹੈਗਾ ਜੋ ਸੰਨੀ ਹੈ। ਦੋ ਲੜਕੇ ਨੇ ਜਿਨ੍ਹਾਂ ਦੇ ਪੂਰੇ ਨਾਮ ਤੁਹਾਨੂੰ ਬਾਅਦ ਚ ਵਿਸਤਾਰ 'ਚ ਦੱਸਾਂਗੇ। ਤੇ ਇਹਨਾਂ ਦੇ ਪਹਿਲੋਂ ਵੀ ਪੁਰਾਣੇ ਪਰਚੇ ਦਰਜ ਸੀਗੇ ਵੀ ਇਹ ਤਿੰਨ ਸੌ ਦੋ ਦੇ ਵਿੱਚ ਵੀ ਭਗੌੜੇ ਨੇ ਤੇ ਪਹਿਲੋਂ ਵੀ ਕਾਫੀ ਵਾਰਦਾਤਾਂ ਕੀਤੀਆਂ ਹੋਈਆਂ ਹੈ, ਆਪਣੇ ਕਿਸੇ ਹੋਰ ਵੀ ਪਰਚੇ ਦਰਜ ਨੇ। ਤੇ ਇੱਥੇ ਸਾਡੇ ਇਹਨਾਂ ਨੇ ਜੋ ਬਾਅਦ ਚੋਂ ਪੁੱਛਗਿੱਛ ਸਾਨੂੰ ਇਹ ਗੱਲ ਸਾਹਮਣੇ ਆਈ ਵੀ ਇਹਨਾਂ ਨੇ ਅੱਜ ਤੋਂ ਜਿਹੜਾ ਆਪਣਾ ਬਾਰਾਂ ਤਰੀਕ ਨੂੰ ਇੱਥੇ ਨਾ ਇੱਕ ਬੰਦੇ ਦੇ ਕੋਲੋਂ ਗੱਡੀ ਖੋਹਣ ਦੀ ਕੋਸ਼ਿਸ਼ ਕੀਤੀ ਸੀਗੀ ਤੇ ਉਹਦੇ ਚਾਕੂ ਵਗੈਰਾ ਮਾਰ ਕੇ, ਹਥਿਆਰ ਮਾਰ ਕੇ ਉਹਦੇ ਕੋਲ ਸਮਾਨ ਖੋਹ ਕੇ ਵੀ ਲੈ ਗਏ ਸੀਗੇ ਤੇ ਉਹਦੀ ਐਫ ਆਈ ਆਰ ਦਰਜ ਸੀਗੀ ਇਕਿਆਸੀ ਨੰਬਰ। ਤੇ ਪਹਿਲਾਂ ਵੀ ਜ਼ੀਰਕਪੁਰ ਤੋਂ ਇਹਨਾਂ ਨੇ ਇੱਕ ਦੋ ਵਾਰੀ ਗੱਡੀ ਕਿਤੇ ਖੋਹੀ ਹੈ। ਉਹ ਹਲੇ ਹੋਰ ਪੁੱਛਗਿੱਛ ਦੇ ਵਿੱਚ ਖੁਲਾਸੇ ਹੋਣਗੇ ਵੀ ਹੋਰ ਕੀ ਕੀ ਵਾਰਦਾਤਾਂ ਕੀਤੀਆਂ ਹੈ। ਪਰ ਇਹ ਦੌਰਾਨੇ ਗਸ਼ਤ ਜਿਹੜੀ ਪੁਲਿਸ ਦੀ ਐਕਟੀਵਿਟੀ, ਮਤਲਬ ਜਿਹੜੇ ਐਕਟਿਵਨੈਸ ਨੂੰ ਦੇਖਦੇ ਹੋਏ ਇਹ ਜਦੋਂ ਘਬਰਾ ਕੇ ਭੱਜਣ ਲੱਗੇ ਤੇ ਇਹਨਾਂ ਦੇ ਇੱਥੇ ਗਿਰੇ ਨੇ। ਉਹ ਤੋਂ ਬਾਅਦ ਪੁੱਛਗਿੱਛ ਆਹ ਗੱਲਾਂ ਸਾਹਮਣੇ ਆਈਆਂ। ਪਰਚਾ ਇਹਨਾਂ ਤੋਂ ਦੋ ਪਿਸਟਲ ਬਰਾਮਦ ਹੋਏ ਨੇ, ਹਾਲੇ ਉਹ ਚੈੱਕ ਕਰਾ ਰਹੇ ਵੀ ਆਸ- ਦੇਸੀ ਨੇ ਜਾਂ ਕਿਹੜੇ ਨੇ।
ਸਰ, ਕੋਈ ਅਸਲਾ ਵੀ ਬਰਾਮਦ ਹੋਇਆ ਜੀ?
ਤੇ ਦੋ ਅਸਲੇ ਸੀਗੇ, ਸੁਨਸਾਨ ਰੋਡ ਤੇ ਸੀਗੇ। ਮੋਟਰਸਾਈਕਲ ਦਾ ਜਿਵੇਂ ਤੁਸੀਂ ਦੇਖ ਸਕਦੇ ਹੋ ਵਹੀਕ ਆਪਣਾ ਵਹੀਕਲ ਦਾ ਨੰਬਰ ਵੀ ਨਹੀਂ ਲੱਗਿਆ ਹੋਇਆ ਤੇ ਕਾਫੀ ਸਸਪੀਸ਼ੀਅਸ ਹੱਥ ਸੀਗੇ ਤੇ ਇਹਨਾਂ ਦੀ ਹਾਲੇ ਪੁੱਛਗਿੱਛ ਜਾਰੀ ਹੈ।
ਸਰ ਸਰ ਇਹ ਕਿਸੇ ਗੈਂਗ ਨਾਲ ਸੰਬੰਧਿਤ ਹੈਗੇ ਆ?
ਇਹ ਹਲੇ ਦੇਖੋ ਜੀ, ਹਲੇ ਤਾਂ ਉਹਨਾਂ ਸੱਟ ਲੱਗੀ ਹੈ, ਠੀਕ ਹੈ। ਅਸੀਂ ਜਿਹੜੀ ਮਾੜੀ ਸਾਨੂੰ ਪੁੱਛਗਿੱਛ ਦੇ ਵਿੱਚ ਜੋ ਪਤਾ ਚੱਲਿਆ ਜਾਂ ਸਾਨੂੰ ਜੋ ਸਾਡੀ ਪ੍ਰਾਇਰ ਜਿਹੜੀ ਸਾਡੇ ਕੋਲ ਇਨਫੋਰਮੇਸ਼ਨ ਹੁੰਦੀ ਹੈ, ਉਸ ਬੇਸਿਸ ਤੇ ਅਸੀਂ ਤੁਹਾਨੂੰ ਹਲੇ ਦੇ ਰਹੇ ਹਾਂ। ਬਾਕੀ ਜੋ ਜੋ ਸਾਡੇ ਸਾਹਮਣੇ ਆਊਗਾ, ਉਸ ਹਿਸਾਬ ਨਾਲ ਅਸੀਂ ਤੁਹਾਨੂੰ ਬਰੀਫ ਕਰਦੇ
ਸਰ, ਕੋਈ ਇੱਥੇ ਵਾਰਦਾਤ
ਕੋਈ ਫਾਇਰਿੰਗ
ਹਾਂ।
ਵਾਰਦਾਤ ਨੂੰ ਅੰਜਾਮ ਦੇਣ ਆਏ ਸੀ, ਕੋਈ ਇੱਦਾਂ ਦਾ ਕੋਈ ਲਾਈ ਗੱਲ ਆਈ ਸਾਹਮਣੇ?
ਫਾਇਰਿੰਗ ਵਗੈਰਾ ਵੀ ਹੋਈ ਹੈ ਸਰ?
ਉਹ ਤਾਂ ਹਲੇ ਇੰਟਰੋਗੇਸ਼ਨ ਚ ਆਊਗਾ। ਦੇਖੋ ਜੀ, ਕੋਈ ਫਾਇਰਿੰਗ ਕੁਛ ਨਹੀਂ ਹੋਈ ਕਿ ਆਪਣਾ ਵਹੀਕਲ ਹੈ, ਉਹ ਜੋ ਪ- ਆਪਣੀ ਰਿਪੋਰਟ ਦੇ ਵਿੱਚ ਆਈ ਜਾਣਾ, ਮੈਡੀਕਲ ਰਿਪੋਰਟ ਵੀ। ਹਾਂ, ਬੇਸਿਕਲੀ ਇਹ ਇੱਥੇ ਬਾਰਿਸ਼ ਦਾ ਮੌਸਮ ਹੈ, ਆਹ ਦੇਖੋ ਰੋਡ ਜਿਹੜੀ ਖਰਾਬ ਹੈ, ਉਹਨੂੰ ਦੇਖ ਕੇ ਡਰਦੇ ਹੋਏ ਭੱਜਣ ਲੱਗੇ ਸੀ ਤੇ ਗਿਰ ਗਏ।
Okay.
Thank you.
ਇਹ ਜਿਸ ਦਿਨ ਸਾਡੇ ਇਲੀਗਲ ਡਰੱਗ ਤੇ ਇਹਦੇ ਰਿਗਾਰਡ ਦੇ ਵਿੱਚ ਪਹਿਲਾਂ ਹੀ ਸਾਡੇ ਕੋਲ ਮੁਕੱਦਮਾ ਦਰਜ ਸੀਗਾ ਬਾਰਾਂ ਸੱਤ ਨੂੰ। ਤੇ ਜਦੋਂ ਮੋੜਨ ਲੱਗੇ ਤੇ ਟਰਨ ਲੈਣ ਲੱਗੇ ਤੇ ਉਹਦੇ 'ਚ ਵੱਡੇ ਪੱਥਰਾਂ 'ਚ ਵੱਜ ਕੇ ਡਿੱਗ ਪਏ, ਜਿਨ੍ਹਾਂ ਦੇ ਅਹ, ਕੁਛ ਸੱਟਾਂ ਲੱਗੀਆਂ, ਜਿਨ੍ਹਾਂ ਨੂੰ ਹੁਣ ਅਸੀਂ ਅਹ,
ਉਹ ਲੇਟ ਨਹੀਂ, ਗਲਤ ਗੱਲ ਹੈ।
ਦਾ ਸਨੀ ਧਰਮਿੰਦਰ ਜਿਹੜਾ ਹੈ, ਉੱਥੋਂ ਦਾ ਹੈ, ਕਪੂਰਥਲੇ ਦਾ।